ਇੱਕ ਪਾਸੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਧੀ ਹਰਸ਼ਿਤਾ ਸ਼ੁੱਕਰਵਾਰ ਨੂੰ ਵਿਆਹ ਦੇ ਬੰਧਨ ਦੇ ਵਿੱਚ ਬੱਝ ਗਈ। ਉਹਨਾਂ ਨੇ ਦਿੱਲੀ ਦੇ ਕਪੂਰਥਲਾ ਹਾਊਸ ਵਿਖੇ ਸੰਭਵ ਜੈਨ ਨਾਲ 7 ਫੇਰੇ ਲਏ ਨੇ। ਇਸ ਤੋਂ ਪਹਿਲਾਂ 17 ਅਪ੍ਰੈਲ ਨੂੰ ਦਿੱਲੀ ਦੇ ਸ਼ਾਂਗਰੀ ਲਾ ਹਸਪੀਟਲ ਵਿੱਚ ਮਹਿੰਦੀ ਅਤੇ ਹੋਰ ਰਸਮਾਂ ਹੋਈਆਂ ਨੇ। ਇਸ ਦੇ ਵਿੱਚ ਸਿਰਫ ਸੀਮਿਤ ਲੋਕਾਂ ਨੇ ਹਿੱਸਾ ਲਿਆ। ਵਿਆਹ ਤੋਂ ਪਹਿਲਾਂ ਸ਼ਾਂਗਰੀ ਲਾ ਹੋਟਲ ਵਿੱਚ ਮਹਿੰਦੀ ਅਤੇ ਹੋਰ ਰਸਮਾਂ ਦੌਰਾਨ ਅਰਵਿੰਦ ਕੇਜਰੀਵਾਲ ਆਪਣੀ ਪਤਨੀ ਸੁਨੀਤਾ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਤਨੀ ਗੁਰਪ੍ਰੀਤ ਕੌਰ ਦੇ ਨਾਲ ਡਾਂਸ ਵੀ ਕੀਤਾ। ਇਸ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਹੀਆਂ ਨੇ, ਜਿਸ ਦੇ ਵਿੱਚ ਕੇਜਰੀਵਾਲ ਆਪਣੀ ਪਤਨੀ ਨਾਲ ਨੱਚਦੇ ਹੋਏ ਦੇਖੇ ਜਾ ਸਕਦੇ ਨੇ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਭੰਗੜਾ ਪਾਉਂਦੇ ਨਜ਼ਰ ਆ ਰਹੇ ਨੇ। ਮੀਡੀਆ ਰਿਪੋਰਟਾਂ ਮੁਤਾਬਕ ਮੰਗਣੀ ਸਮਾਰੋਹ ਪੂਰੀ ਤਰ੍ਹਾਂ ਨਿੱਜੀ ਸੀ। ਇਸ ਦੇ ਵਿੱਚ ਸਿਰਫ ਪਰਿਵਾਰ, ਨਜ਼ਦੀਕੀ ਰਿਸ਼ਤੇਦਾਰ, ਦੋਸਤ ਅਤੇ ਆਮ ਆਦਮੀ ਪਾਰਟੀ ਦੇ ਚੋਣਵੇਂ ਆਗੂ ਹੀ ਸ਼ਾਮਲ ਸਨ। ਦਿੱਲੀ ਦੇ ਸੀਨੀਅਰ ਆਪ ਆਗੂਆਂ ਦੇ ਨਾਲ ਪੰਜਾਬ ਦੇ ਕਈ ਮੰਤਰੀ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਸੀ। ਹੁਣ ਇਸ ਭੰਗੜੇ ਤੇ ਸਿਆਸਤ ਗਰਮਾ ਗਈ ਹੈ। ਸਿਆਸੀ ਆਗੂਆਂ ਦੇ ਵੱਲੋਂ ਵੱਖ-ਵੱਖ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਇਸੇ ਤੇ ਕਾਂਗਰਸ ਦੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਤੰਜ ਕੱਸਦਿਆਂ ਲਿਖਿਆ ਗਿਆ ਕਿ ਪੰਜਾਬ ਜਲ ਰਿਹਾ ਹੈ ਪਰ ਭਗਵੰਤਾ ਝੂਲ ਰਿਹਾ ਹੈ, ਇੱਕ ਝੂਠੀ ਸ਼ਾਨ ਲਈ ਹਕੀਕਤਾਂ ਨੂੰ ਭੁੱਲ ਰਿਹਾ ਹੈ। ਤੰਜ ਕਸਣ 'ਚ ਕਿਸਾਨ ਵੀ ਪਿੱਛੇ ਨਹੀਂ ਰਹੇ। ਕਿਸਾਨਾਂ ਵੱਲੋਂ ਵੀ ਇਸ ਸੰਬੰਧੀ CM ਮਾਨ ਤੇ ਤਿੱਖੀ ਟਿੱਪਣੀਆਂ ਕੀਤੀਆਂ ਗਈਆਂ। ਇਸ ਮੌਕੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕਰਕੇ ਲਿਖਿਆ ਹੈ ਕਿ ਮੁੱਖ ਮੰਤਰੀ ਦਾ ਭੰਗੜਾ, ਮੀਡੀਆ ਵਿੱਚ ਕਣਕ ਖੁੱਲ੍ਹੇਆਮ ਅਸਮਾਨ ਤੇ ਖੜੀ ਹੈ ਤੇ ਬੇਮੌਸਮੀ ਬਾਰਿਸ਼ ਤੇ ਗੜੇਮਾਰੀ ਹੋ ਰਹੀ ਹੈ। ਨਸ਼ਿਆਂ ਨਾਲ ਮਰ ਰਹੇ ਨੌਜਵਾਨ, ਲਾਅ ਐਂਡ ਆਰਡਰ ਦੀ ਮਾੜੀ ਹਾਲਤ, ਮੋਦੀ ਤੇ ਅਮਿਤ ਸ਼ਾਹ ਦੀ ਲਾਈ ਡਿਊਟੀ ਪੂਰੀ, ਕਿਸਾਨਾਂ ਦੇ ਮੋਰਚੇ ਨੂੰ ਉਖੇੜ ਸੁੱਟਣਾ। ਇੱਥੇ ਹੀ ਜ਼ਿਕਰ ਕਰ ਦਈਏ ਕਿ ਮੌਸਮ ਨੇ ਕਿਸਾਨਾਂ ਦੀ ਚਿੰਤਾ ਵਧਾ ਦਿੱਤੀ ਹੈ। ਜ਼ਿਕਰਯੋਗ ਹੈ ਕਿ ਬੀਤੇ ਕੱਲ ਮੌਸਮ ਦੇ ਵਿੱਚ ਆਈ ਅਚਨਚੇਤ ਤਬਦੀਲੀ ਨੇ ਕਿਸਾਨਾਂ ਨੂੰ ਵਿਪਤਾ ਦੇ ਵਿੱਚ ਪਾ ਦਿੱਤਾ ਹੈ। ਗੱਲ ਸੰਗਰੂਰ ਜ਼ਿਲ੍ਹੇ ਦੀ ਕਰਦੇ ਹਾਂ, ਜਿੱਥੇ ਮੌਸਮ ਨੇ ਭਿਆਨਕ ਰੂਪ ਦਿਖਾਇਆ। ਲਗਾਤਾਰ ਹੋ ਰਹੀ ਤੇਜ਼ ਬਾਰਿਸ਼ ਅਤੇ ਭਾਰੀ ਗੜੇਮਾਰੀ ਕਾਰਨ ਸਥਿਤੀ ਬੇਹੱਦ ਖਰਾਬ ਹੋ ਗਈ। ਮੌਸਮ ਦੀ ਇਸ ਤਬਾਹੀ ਨੇ ਖੇਤਾਂ ਦੇ ਵਿੱਚ ਪਈ ਕਣਕ ਦੀ ਫਸਲ ਨੂੰ ਵੱਡਾ ਨੁਕਸਾਨ ਪਹੁੰਚਾਇਆ। ਕਿਸਾਨ ਬਹੁਤ ਚਿੰਤਤ ਨੇ ਕਿਉਂਕਿ ਕਈ ਸਾਲਾਂ ਬਾਅਦ ਕਣਕ ਦੀ ਵਧੀਆ ਪੈਦਾਵਾਰ ਹੋਈ ਸੀ, ਪਰ ਅਖੀਰਲੇ ਵੇਲੇ ਮੌਸਮ ਦੀ ਇਸ ਮਾਰ ਨੇ ਸਾਰੀ ਮਿਹਨਤ ਤੇ ਪਾਣੀ ਫੇਰ ਦਿੱਤਾ ਹੈ। ਮੰਡੀਆਂ ਦੇ ਵਿੱਚ ਪਈ ਫਸਲ ਨੂੰ ਕਿਸਾਨ ਤਰਪਾਲਾਂ ਅਤੇ ਪੱਲੀਆਂ ਨਾਲ ਢੱਕ ਕੇ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਤੇਜ਼ ਹਵਾ ਅਤੇ ਮੀਂਹ ਕਾਰਨ ਉਹ ਵੀ ਬੇਅਸਰ ਹੈ। ਅਕਸਰ ਕਣਕ ਦੀ ਕਟਾਈ ਦੇ ਸਮੇਂ ਮੌਸਮ ਸਾਫ਼ ਰਹਿੰਦਾ ਹੈ, ਪਰ ਇਸ ਵਾਰ ਮੌਸਮ ਨੇ ਸਾਰੀਆਂ ਉਮੀਦਾਂ ਤੇ ਪਾਣੀ ਫੇਰ ਦਿੱਤਾ। ਪੰਜਾਬ ਦੇ ਹੋਰ ਕਈ ਜ਼ਿਲ੍ਹਿਆਂ 'ਚ ਵੀ ਭਾਰੀ ਬਾਰਿਸ਼ ਹੋਈ। ਸਰਕਾਰ ਦੇ ਵੱਲੋਂ ਹੁਣ ਤੱਕ ਕੋਈ ਵੀ ਬਿਆਨ ਜਾਰੀ ਨਹੀਂ ਕੀਤਾ ਗਿਆ, ਨਾ ਹੀ ਕੋਈ ਮਦਦ ਮਿਲੀ ਹੈ, ਜਿਸ ਕਾਰਨ ਕਿਸਾਨ ਵਧੇਰੇ ਪਰੇਸ਼ਾਨੀ 'ਚ ਨੇ। ਇਸ ਵੇਲੇ ਕਿਸਾਨਾਂ ਦੇ ਵਿੱਚ ਕਣਕ ਦੀ ਵਾਢੀ ਦਾ ਜ਼ੋਰ ਚੱਲ ਰਿਹਾ ਹੈ ਤੇ ਜਿਨ੍ਹਾਂ ਨੇ ਵੱਢ ਲਈ ਹੈ, ਉਹਨਾਂ ਦੀ ਫਸਲ ਇਸ ਵੇਲੇ ਖੁੱਲ੍ਹੇ ਅਸਮਾਨ ਥੱਲੇ ਮੰਡੀਆਂ ਦੇ ਵਿੱਚ ਰੁਲ ਰਹੀ ਹੈ। ਇਸ ਮੌਕੇ ਪੈ ਰਹੇ ਮੀਂਹ ਕਾਰਨ ਦੋਵਾਂ ਲਈ ਨੁਕਸਾਨ ਹੋਇਆ ਹੈ। ਕਈ ਥਾਵਾਂ ਉੱਤੇ ਤਾਂ ਕਣਕ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਹੈ। ਇਸ ਦੇ ਨਾਲ ਹੀ ਤਰਨਤਾਰਨ ਦੇ ਪਿੰਡ ਘਰਿਆਲੀ ਦਾਸੂਵਾਲਾ ਵਿਖੇ ਵੀ ਭਾਰੀ ਮੀਂਹ, ਹਨੇਰੀ, ਝੱਖੜ ਤੇ ਗੜੇਮਾਰੀ ਨੇ ਕਿਸਾਨਾਂ ਦੀ ਕਣਕ ਦੀ ਫਸਲ ਤਬਾਹ ਕਰ ਦਿੱਤੀ ਹੈ। ਇਸ ਸਭ ਦਰਮਿਆਨ ਫਸਲਾਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਵੀ ਲੜੀਵਾਰ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਫਰੀਦਕੋਟ ਦੇ ਪਿੰਡ ਦੇਵੀਵਾਲਾ ਵਿੱਚ ਦੇਰ ਸ਼ਾਮ ਇੱਕ ਖੇਤ ਦੇ ਵਿੱਚ ਕਣਕ ਦੇ ਨਾੜ ਨੂੰ ਅੱਗ ਲੱਗ ਗਈ ਸੀ, ਜਿਸ ਦੇ ਨਾਲ ਕਿਸਾਨ ਦੀ ਫਸਲ ਦਾ ਬੁਰਾ ਹਾਲ ਹੋਇਆ ਹੈ।
ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਤੁਸੀਂ ਦੇਖ ਹੀ ਰਹੇ ਜੇ ਜਿਵੇਂ ਮੌਸਮ ਦੀ ਖਰਾਬੀ ਆ, ਮਾਲਵੇ ਦੇ ਅੰਦਰ ਬੇਮੌਸਮੀ ਬਰਸਾਤ ਵੀ ਹੋਈ ਆ, ਗੜੇਮਾਰੀ ਵੀ ਹੋਈ ਆ, ਮੰਡੀਆਂ ਥੱਲੇ ਖੁੱਲੀ ਕਣਕ ਪਈ ਆ ਔਰ ਪੰਜਾਬ ਸਰਕਾਰ ਦੇ ਬਹੁਤੇ ਕੋਈ ਪ੍ਰਬੰਧ ਮੰਡੀਆਂ ਦੇ ਅੰਦਰ ਦਿਖੇ ਨਹੀਂ ਹੈਗੇ ਵੀ ਉੱਥੇ ਪੱਕੀ ਫਸਲ ਕਿਵੇਂ ਸੰਭਾਲੀ ਜਾਵੇ। ਗਰਦੌਰੀਆਂ ਦਾ ਤੁਰੰਤ ਹੁਕਮ ਦਿੱਤਾ ਜਾਵੇ ਔਰ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਮਿਲੇ, ਜਿਹਦੀ ਆਸ ਤਾਂ ਬਹੁਤੀ ਨਹੀਂ ਰੱਖਣੀ ਚਾਹੀਦੀ। ਇਹ ਲੋਕਾਂ ਨੂੰ ਇਹਦੇ ਲਈ ਵੀ ਸੰਘਰਸ਼ ਕਰਨਾ ਪੈਣਾ। ਇਹਦੇ ਨਾਲ ਦੀ ਨਾਲ ਜਿੰਨੇ ਵੀ ਆੜ੍ਹਤੀ, ਇਹ ਮਾਰਕੀਟ ਕਮੇਟੀ ਦਾ ਐਕਟ ਕਹਿੰਦਾ ਵੀ ਕਿਸਾਨਾਂ ਨੂੰ ਹਰ ਢੇਰੀ ਦਾ ਜੇ ਫਾਰਮ ਦਿੱਤਾ ਜਾਵੇ, ਕਹਿੰਦੇ ਨੇ ਹੁਣ ਆਨਲਾਈਨ ਹੋ ਗਿਆ, ਚੰਗੀ ਗੱਲ ਆ, ਪਰ ਕੀ ਕਿਸਾਨਾਂ ਕੋਲੋਂ ਖਰਚਾ ਜੇ ਫਾਰਮ ਦੇ ਅਨੁਸਾਰ ਕੱਟਿਆ ਗਿਆ? ਬਹੁਤ ਸਾਰੇ ਕਿਸਾਨਾਂ ਨਾਲ ਅਸੀਂ ਗੱਲ ਕੀਤੀ, 2 ਰੁਪਏ ਪ੍ਰਤੀ ਸੈਂਕੜਾ ਇਹ ਕੱਟਦੇ ਨੇ ਖਰਚਾ, ਕਿਤੇ 1.5 ਰੁਪਈਆ ਕੱਟਦੇ ਨੇ। ਇਹ ਕੀ ਪੰਜਾਬ ਸਰਕਾਰ ਸੁੱਤੀ ਹੋਈ? ਅਜੇ ਤੱਕ ਕੋਈ ਮੰਡੀਆਂ ਨੂੰ ਲੈ ਕੇ ਬਿਆਨ ਨਹੀਂ ਹੈਗਾ। ਇਹਦੇ ਨਾਲ ਦੀ ਨਾਲ ਜੋ ਹਾਲਾਤ ਨੇ ਪੰਜਾਬ ਦੇ, ਭਗਵੰਤ ਮਾਨ ਸਰਕਾਰ ਕਹਿ ਰਹੀ ਆ ਵੀ ਪਾਕਿਸਤਾਨ ਦੀਆਂ ਏਜੰਸੀਆਂ ਸਰਗਰਮ ਨੇ, ਪੰਜਾਬ 'ਚ ਗੜਬੜ ਫੈਲਾਉਣ ਨੂੰ ਕੇਂਦਰ ਕਹਿ ਰਿਹਾ ਵਾ। ਜੇ ਗ੍ਰਨੇਡ ਹਮਲੇ ਪੰਜਾਬ 'ਚ ਹੋ ਰਹੇ ਨੇ, ਟਾਰਗੇਟਿੰਗ ਕਿਲਿੰਗ ਹੋ ਰਹੀ ਆ ਪੰਜਾਬ ਦੇ ਅੰਦਰ, ਲਾਅ ਐਂਡ ਆਰਡਰ ਦੀ ਇੰਨੀ ਪੋਜੀਸ਼ਨ ਮਾੜੀ ਆ, ਤਾਂ ਪੰਜਾਬ ਦੇ 3.5 ਕਰੋੜ ਪੰਜਾਬੀਆਂ ਦਾ ਜਿਹੜੇ ਕਹਿੰਦੇ ਸੀ ਮੈਨੂੰ ਫਿਕਰ ਆ ਭਗਵੰਤ ਮਾਨ ਜੀ, ਮੈਨੂੰ ਨਹੀਂ ਲੱਗਦਾ ਵੀ ਇਸ ਸਮੇਂ ਉਹਨਾਂ ਨੂੰ ਕੋਈ ਫਿਕਰ ਹੈਗਾ। ਨਸ਼ਿਆਂ ਦੇ ਨਾਲ, ਭਾਵੇਂ ਨਸ਼ਿਆਂ ਵਿਰੁੱਧ ਯੁੱਧ ਦੇ ਦਾਅਵੇ ਕਰ ਰਹੀ ਪੰਜਾਬ ਸਰਕਾਰ, ਭਰਾਓ ਇਹ ਫੇਲ ਹੋ ਗਿਆ। ਹਰ ਪਿੰਡ ਦੇ ਵਿੱਚ ਨਸ਼ੇ ਆ ਰਹੇ ਆ। ਮੀਡੀਆ ਕਹਿੰਦਾ ਹੋਊ ਵੀ ਤੁਸੀਂ ਦਾਅਵੇ ਕਿਵੇਂ ਕਰਦੇ ਹੋ? ਮੈਂ ਕਹਿੰਦਾ ਸਾਡੇ ਨਾਲ ਆ ਜਾਓ, ਅਸੀਂ ਤੁਹਾਨੂੰ ਪਿੰਡਾਂ ਵਿੱਚ ਨਸ਼ਾ ਵਿਕਦਾ ਵਿਖਾ ਦਿੰਨੇ ਆ। ਫਿਰ ਅਸੀਂ ਤਾਂ ਕਹਿੰਦੇ ਆ ਇਹ ਹਾਲਾਤ ਵੀ ਹੈਗੇ ਬਹੁਤ ਮਾੜੇ ਹੈਗੇ ਨੇ ਪੰਜਾਬ ਦੇ ਅੰਦਰ। ਤਾਂ ਫਿਰ ਮੈਨੂੰ ਲੱਗਦਾ ਵੀ ਜਿਵੇਂ ਦਿੱਲੀ ਦੇ ਅੰਦਰ ਕੇਜਰੀਵਾਲ ਜੀ ਦੀ ਧੀ ਦਾ ਵਿਆਹ ਸੀਗਾ, ਚਲੋ ਧੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਵਾ, ਭਗਵੰਤ ਮਾਨ ਦੀ ਨਿੱਜੀ ਵਿਆਹ 'ਚ ਗਏ ਸੀ, ਉੱਥੇ ਭੰਗੜਾ ਪਾਇਆ ਹੈਗਾ। ਸੋ ਸਾਨੂੰ ਇਸ ਗੱਲ ਦਾ ਖੇਦ ਹੈ ਵੀ ਜਿਹੋ ਜਿਹੇ ਪੰਜਾਬ ਦੇ ਹਾਲਾਤ ਨੇ ਕਿ ਇਸ ਮੌਕੇ ਤੇ ਇਸ ਕਿਸਮ ਦੀ ਖੁਸ਼ੀ, 3.5 ਕਰੋੜ ਪੰਜਾਬੀਆਂ ਪ੍ਰਤੀ ਤੁਹਾਡੀ ਜਵਾਬਦੇਹੀ ਆ, ਤੁਹਾਡਾ ਪ੍ਰੋਗਰਾਮ ਹੈ। ਮੈਨੂੰ ਲੱਗਦਾ ਵੀ ਨਹੀਂ, ਪੰਜਾਬ ਦਾ ਕੋਈ ਫਿਕਰ ਨਹੀਂ ਹੈਗਾ ਭਗਵੰਤ ਮਾਨ ਜੀ ਨੂੰ। ਉਹ ਦਿੱਲੀ ਨੂੰ ਖੁਸ਼ ਕਰਨ ਤੇ ਲੱਗੇ ਹੋਏ ਆ। ਸ਼ਾਇਦ ਉਹਨਾਂ ਭੰਗੜਾ ਇਸ ਕਰਕੇ ਪਾਇਆ ਹੋਵੇ ਵੀ ਮੋਦੀ ਜੀ ਤੇ ਅਮਿਤ ਸ਼ਾਹ ਨੇ ਜਿਹੜਾ ਉਹਨਾਂ ਨੂੰ ਕੰਮ ਦਿੱਤਾ ਸੀ ਉਹ ਕਰਕੇ ਚਲੇ ਗਏ ਦਿੱਲੀ, ਦਿੱਲੀ ਨੂੰ ਖੁਸ਼ ਕੀਤਾ। ਕਿ ਅਸੀਂ ਕਿਸਾਨ ਅੰਦੋਲਨ ਨੂੰ ਕੁਚਲ ਕੇ ਬਾਰਡਰਾਂ ਤੋਂ ਉਠਾਲ ਦਿੱਤਾ, ਜਿਹੜਾ ਪਾਣੀ ਪ੍ਰਦੂਸ਼ਣ ਰੋਕਥਾਮ ਤੇ ਨਿਯੰਤਰਣ ਸੋਧ ਬਿੱਲ 2024 ਸੀ, ਕੇਂਦਰ ਦੇ ਕਹਿਣ ਤੇ ਉਹਦੇ ਵਿੱਚ ਸੋਧ ਕਰਤੀ, 1 ਤੋਂ 6 ਸਾਲ ਦੀ ਸਜ਼ਾ ਖਤਮ ਕਰ ਦਿੱਤੀ। ਜਿਹੜੀ ਐਜੂਕੇਸ਼ਨ ਵਿੱਦਿਆ ਦੀ ਪਾਲਿਸੀ ਆ ਰਹੀ ਆ, ਉਹ ਗੋਡੇ ਟੇਕ ਕੇ ਕੇਂਦਰ ਨਾਲ ਰਲ ਗਏ, ਉਹ ਵੀ ਸਮਝੌਤਾ ਸਿਰੇ ਲਾਤਾ। ਤੇ ਉਹ ਇਸ ਕਰਕੇ ਜਿਹੜਾ ਭੰਗੜਾ ਪਾ ਰਹੇ ਹੁਣ, ਮੈਨੂੰ ਲੱਗਦਾ ਅਮਿਤ ਸ਼ਾਹ ਤੇ ਮੋਦੀ ਜੀ ਨੂੰ ਵੀ ਉਹਨਾਂ ਨੂੰ ਵਧਾਈ ਦੇਣੀ ਚਾਹੀਦੀ। ਇੰਨਾ ਵਫਾਦਾਰ ਮੁੱਖ ਮੰਤਰੀ ਤੁਹਾਨੂੰ ਕਿਤੇ ਵੀ ਨਹੀਂ ਜੇ ਮਿਲਣਾ ਹੈਗਾ। ਔਰ ਅਸੀਂ ਮੋਦੀ ਜੀ ਨੂੰ ਵੀ ਕਹਿਣਾ ਚਾਹਾਂਗੇ, ਜੋ ਯੂਪੀ ਦੇ ਅੰਦਰ ਦਲਿਤ ਧੀਆਂ ਨਾਲ, ਦਲਿਤਾਂ ਨਾਲ ਲਗਭਗ 1600 ਘਟਨਾਵਾਂ ਇਸ ਸਾਲ ਹੋ ਚੁੱਕੀਆਂ ਵਾ, ਉਹਨਾਂ ਤੇ ਰੋਕਥਾਮ ਲਾਓ। ਦਲਿਤ ਕੁੜੀਆਂ ਨਾਲ ਜਿਵੇਂ ਰੇਪ ਹੋ ਰਿਹਾ ਯੂਪੀ 'ਚ, ਇਹਦੀ ਨਿੰਦਾ ਕਰਦੇ ਆ। ਔਰ ਅੱਜ ਵੀ ਜਿਵੇਂ ਅਸੀਂ ਪੰਜਾਬ ਦੇ ਅੰਦਰ ਜੋ ਕੁਝ ਭਗਵੰਤ ਮਾਨ ਨੇ ਕੀਤਾ, ਇਹਨਾਂ ਦੇ ਵਿਧਾਇਕਾਂ ਤੇ ਮੰਤਰੀਆਂ ਜਾਂ ਮੁੱਖ ਮੰਤਰੀਆਂ ਦਾ ਲਗਾਤਾਰ ਵਿਰੋਧ ਕਰ ਰਹੇ ਹਾਂ। ਪੰਜਾਬ ਦੇ ਅੰਦਰ ਹੋ ਵੀ ਰਿਹਾ ਵਾ। ਸਾਡੇ ਕਿਸਾਨ ਮਜ਼ਦੂਰ ਸ਼ਾਂਤਮਈ ਢੰਗ ਨਾਲ ਇਹਨਾਂ ਨੂੰ ਸਵਾਲ ਕਰਨ ਜਾ ਰਹੇ ਨੇ, ਭਾਵੇਂ ਇਹਨਾਂ ਦੀ ਪੁਲਿਸ ਲਗਾਤਾਰ ਕਿਸਾਨਾਂ ਦੇ ਉੱਤੇ ਜ਼ਬਰ ਢਾ ਰਹੀ ਹੈਗੀ। ਅੱਜ ਵੀ ਪੰਧੇਰਾਂ ਦੇ ਅੰਦਰ ਇੱਥੇ ਹਲਕਾ ਮਜੀਠਾ ਦੇ ਇੰਚਾਰਜ ਤੇ ਫਤਿਹਗੜ੍ਹ ਚੂੜੀਆਂ ਦੇ ਇੰਚਾਰਜ ਆ ਰਹੇ, ਇਹਨਾਂ ਦਾ ਇੱਥੇ ਸਵਾਲ ਜਵਾਬ ਕਰਾਂਗੇ। ਇਹਦੇ ਨਾਲ ਈਟੀਓ ਬਿਜਲੀ ਮੰਤਰੀ ਧਾਰੜ ਪਿੰਡ ਜੰਡਿਆਲਾ ਗੁਰੂ ਦੇ ਲਾਗੇ ਜਾ ਰਹੇ, ਉੱਥੇ ਉਹਨਾਂ ਦਾ ਪੀਸਫੁਲੀ ਢੰਗ ਨਾਲ ਸਵਾਲ ਜਵਾਬ ਹੋਊਗਾ। ਜਗਜੀਵਨ ਜੋਤ ਕੌਰ ਜਿਹੜੀ ਵੱਲੇ ਵਿੱਚ ਪਹੁੰਚ ਰਹੀ ਆ, ਮੀਡੀਆ ਨੂੰ ਦੱਸਣਾ ਚਾਹੁੰਦੇ, ਉੱਥੇ ਉਹਨਾਂ ਕੋਲ ਪੀਸਫੁਲੀ ਸਵਾਲ ਕੀਤੇ ਜਾਣਗੇ। ਔਰ ਧਾਰੀਵਾਲ ਸਾਹਿਬ ਜਿਹੜੇ ਇੱਥੇ ਮੰਤਰੀ ਨੇ, ਕੈਬਨਿਟ ਮੰਤਰੀ, ਉਹ ਖਤਰਾਮਾ ਤੇ ਜਨਾਲੇ ਸਾਈਡ ਤੇ ਆ ਰਹੇ, ਉੱਥੇ ਉਹਨਾਂ ਨੂੰ ਵੀ ਪੀਸਫੁਲੀ ਸਵਾਲ ਕੀਤੇ ਜਾਣਗੇ। ਮੀਡੀਆ ਨੂੰ ਅਸੀਂ ਅਪੀਲ ਕਰਦੇ ਹਾਂ, ਤੁਸੀਂ ਤਾਂ ਹੀ ਚੌਥਾ ਸਤੰਭ ਜੇ, ਨਿਰਪੱਖਤਾ ਤਾਂ ਹੀ ਆ ਜੇ ਕਿਸਾਨਾਂ ਨੂੰ ਵੀ ਬਰਾਬਰ ਤੇ ਦਿਖਾ ਲਓ, ਮਜ਼ਦੂਰਾਂ ਨੂੰ ਦਿਖਾ ਲਓ। ਹਾਂ, ਤੁਹਾਡੇ ਤੇ ਉੱਤੋਂ ਹੁਕਮ ਆਏ ਹੋਏ ਆ ਵੀ ਕਿਸਾਨਾਂ ਮਜ਼ਦੂਰਾਂ ਦਾ ਏਜੰਡਾ ਹੁਣ ਚੱਲਣ ਨਹੀਂ ਦੇਣਾ, ਮੁੱਦਿਆਂ ਨੂੰ ਰੋਲਣਾ। ਫਿਰ ਵੀ ਅਸੀਂ ਆਸ ਰੱਖਾਂਗੇ ਵੀ ਜਿੱਥੇ ਜਿੱਥੇ ਵੀ ਇਹਨਾਂ ਦੇ ਮੰਤਰੀ ਵਿਧਾਇਕ ਆਉਂਦੇ ਆ, ਕਿਸਾਨ ਮਜ਼ਦੂਰ ਪੀਸਫੁਲੀ ਢੰਗ ਨਾਲ ਉੱਥੇ ਸਵਾਲ ਕਰਨ ਜ਼ਰੂਰ ਜਾਣ। ਜਿੰਨਾ ਵੀ ਜ਼ਬਰ ਸਰਕਾਰ ਕਰੂਗੀ, ਉਹਦੇ ਲਈ ਅਸੀਂ ਤਿਆਰ ਹੈਗੇ ਆ। ਧੰਨਵਾਦ।